ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਵੀ ਤੁਹਾਡੇ ਬਹੁਤ ਕੰਮ ਆਵੇਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੀ ਅਤੇ ਆਪਣੇ ਬੱਚਿਆਂ ਦੀ ਕਾਮਯਾਬੀ ਦੇ ਬਾਰੇ ਕੁਝ ਜ਼ਰੂਰੀ ਨਿਯਮ, ਜ਼ਰੂਰੀ ਗੱਲਾਂ ਸਾਂਝੀਆਂ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਵਿਸ਼ੇ ਤੇ ਗੱਲ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ। ਤਾਂ ਏਦਾਂ ਹੀ ਕਹਿੰਦੇ ਪੁਰਾਣੇ ਵੇਲਿਆਂ ਦੀ ਗੱਲ ਆ ਕਿ ਇੱਕ ਦੇਸ਼ ਦਾ ਰਾਜਾ ਹੋਇਆ। ਉਹ ਰਾਜੇ ਨੇ ਆਪਣੇ ਖਜ਼ਾਨੇ ਦੀ ਦੇਖਭਾਲ, ਖਜ਼ਾਨੇ ਦੇ ਹਿਸਾਬ ਕਿਤਾਬ ਦੇ ਲਈ ਤਿੰਨ ਭਰੋਸੇਮੰਦ ਮੰਤਰੀ ਰੱਖੇ ਸਨ। ਕਹਿੰਦੇ ਰਾਜੇ ਨੂੰ ਉਹਨਾਂ ਤਿੰਨਾਂ ਹੀ ਮੰਤਰੀਆਂ ਦੇ ਉੱਤੇ ਪੂਰਾ ਵਿਸ਼ਵਾਸ ਸੀ, ਅੱਖਾਂ ਬੰਦ ਕਰਕੇ ਉਹਨਾਂ ਤੇ ਭਰੋਸਾ ਕਰਦਾ। ਪਰ ਕਹਿੰਦੇ ਅਚਾਨਕ ਹੀ ਰਾਜੇ ਦੇ ਖਜ਼ਾਨੇ ਦੇ ਵਿੱਚ ਗੜਬੜੀ ਹੋਣ ਲੱਗੀ, ਖਜ਼ਾਨੇ ਦਾ ਧਨ ਘਟਣ ਲੱਗਾ। ਕਹਿੰਦੇ ਰਾਜੇ ਨੂੰ ਸਮਝ ਨਹੀਂ ਸੀ ਆ ਰਹੀ ਕਿ ਇਹ ਸਭ ਕੁਝ ਕਿਵੇਂ ਹੋ ਰਿਹਾ ਹੈ। ਕਹਿੰਦੇ ਰਾਜੇ ਦੇ ਸਲਾਹਕਾਰ ਨੇ ਰਾਜੇ ਨੂੰ ਕਿਹਾ ਕਿ ਰਾਜਨ, ਇਸ ਤਰ੍ਹਾਂ ਰਾਜ ਮਹਿਲ ਦੇ ਖਜ਼ਾਨੇ ਦੇ ਵਿੱਚੋਂ ਧਨ ਘਟਣਾ ਇਹ ਕੋਈ ਚੰਗੇ ਸੰਕੇਤ ਨਹੀਂ ਆ। ਜ਼ਰੂਰ ਖਜ਼ਾਨੇ ਦੀ ਦੇਖਭਾਲ ਦੇ ਲਈ ਰੱਖੇ ਹੋਏ ਤਿੰਨਾਂ ਮੰਤਰੀਆਂ ਦੇ ਵਿੱਚੋਂ ਕਿਸੇ ਦਾ ਮਨ ਬੇਈਮਾਨ ਹੋ ਗਿਆ ਹੈ, ਉਹ ਬੇਈਮਾਨੀ ਕਰ ਰਿਹਾ ਹੈ। ਪਰ ਕਹਿੰਦੇ ਰਾਜੇ ਦੀ ਨਜ਼ਰ ਦੇ ਵਿੱਚ ਉਹ ਤਿੰਨੇ ਹੀ ਮੰਤਰੀ ਬਹੁਤ ਇਮਾਨਦਾਰ ਸਨ, ਵਫਾਦਾਰ ਸਨ। ਇਸ ਕਰਕੇ ਰਾਜਾ ਉਹਨਾਂ ਤੇ ਇਹ ਇਲਜ਼ਾਮ ਨਹੀਂ ਸੀ ਲਾ ਸਕਦਾ। ਰਾਜਾ ਬੜਾ ਪਰੇਸ਼ਾਨ ਰਹਿਣ ਲੱਗਾ ਵੀ ਹੁਣ ਮੈਂ ਕਿੰਜ ਪਤਾ ਲਗਾਵਾਂ ਕਿ ਇਹ ਖਜ਼ਾਨੇ ਦੇ ਧਨ ਦੇ ਵਿੱਚ ਗੜਬੜੀ ਕਿੰਜ ਹੋ ਰਹੀ ਆ। ਪਰ ਕਹਿੰਦੇ ਰਾਜੇ ਦਾ ਸਲਾਹਕਾਰ ਵਾਰ-ਵਾਰ ਕਹਿ ਰਿਹਾ ਸੀ ਕਿ ਰਾਜਾ ਜੀ, ਸਾਫ਼ ਸਪਸ਼ਟ ਦਿਸ ਰਿਹਾ ਹੈ ਕਿ ਖਜ਼ਾਨੇ ਦੇ ਵਿੱਚ ਘਾਟਾ ਪੈਣਾ, ਖਜ਼ਾਨੇ ਦਾ ਧਨ ਜੋ ਚੋਰੀ ਹੋ ਰਿਹਾ ਹੈ ਨਾ, ਇਹ ਜ਼ਰੂਰ ਇਹਨਾਂ ਤਿੰਨਾਂ ਮੰਤਰੀਆਂ ਦੇ ਵਿੱਚੋਂ ਹੀ ਕਿਸੇ ਨੇ ਕੀਤਾ ਹੈ। ਕਹਿੰਦੇ ਉਹ ਮੰਤਰੀ ਦੇ ਵਾਰ-ਵਾਰ ਕਹਿਣ ਤੇ ਰਾਜੇ ਨੇ ਮਨ ਦੇ ਵਿੱਚ ਇੱਕ ਸਕੀਮ ਸੋਚੀ ਕਿ ਮੈਂ ਇਸ ਤਰੀਕੇ ਦੇ ਨਾਲ ਇਹਨਾਂ ਮੰਤਰੀਆਂ ਬਾਰੇ ਪਤਾ ਕਰ ਸਕਦਾ ਹੈ ਕਿ ਕਿਹਦਾ ਮਨ ਬੇਈਮਾਨ ਹੋਇਆ ਹੈ, ਕਿਉਂਕਿ ਸਿੱਧੇ ਤੌਰ ਤੇ ਉਹ ਤਿੰਨਾਂ ਮੰਤਰੀਆਂ ਨੂੰ ਨਹੀਂ ਸੀ ਪੁੱਛਣਾ ਚਾਹੁੰਦਾ। ਇਸ ਕਰਕੇ ਕਹਿੰਦੇ ਉਹਨੇ ਤਿੰਨਾਂ ਮੰਤਰੀਆਂ ਨੂੰ ਆਪਣੇ ਕੋਲ ਬੁਲਾਇਆ ਅਤੇ ਤਿੰਨਾਂ ਨੂੰ ਇੱਕ ਇੱਕ ਥੈਲਾ ਦਿੱਤਾ ਅਤੇ ਕਿਹਾ ਕਿ ਜਾਓ, ਇਹ ਥੈਲੇ ਦੇ ਵਿੱਚ ਆਪਣੇ ਬਗੀਚੇ ਦੇ ਵਿੱਚੋਂ ਤਾਜ਼ੇ ਫਲ ਤੋੜ ਕੇ ਲੈ ਕੇ ਆਓ। ਤੇ ਹੁਣ ਤਿੰਨੇ ਹੀ ਮੰਤਰੀ ਬਗੀਚੇ ਦੇ ਵਿੱਚੋਂ ਫਲ ਤੋੜਨ ਦੇ ਲਈ ਚਲੇ ਗਏ। ਪਹਿਲਾ ਮੰਤਰੀ, ਉਹਨੇ ਆਪਣਾ ਕੰਮ ਬੜੀ ਹੀ ਇਮਾਨਦਾਰੀ ਦੇ ਨਾਲ ਕੀਤਾ। ਬਗੀਚੇ ਦੇ ਵਿੱਚੋਂ ਤਾਜ਼ੇ ਮਿੱਠੇ ਫਲ ਤੋੜ ਕੇ ਆਪਣਾ ਥੈਲਾ ਭਰ ਲਿਆ। ਕਹਿੰਦੇ ਦੂਸਰਾ ਮੰਤਰੀ, ਉਹਨੇ ਮਨ ਦੇ ਵਿੱਚ ਸੋਚਿਆ ਵੀ ਰਾਜੇ ਨੇ ਜੇ ਫਲ ਖਾਣੇ ਵੀ ਹੋਏ ਤਾਂ ਉਹਨੇ ਕਿਹੜਾ ਪੂਰਾ ਥੈਲਾ ਖਾ ਲੈਣਾ, ਇੱਕ ਦੋ ਫਲ ਰਾਜੇ ਨੇ ਖਾਣੇ ਹੋਣਗੇ। ਇਸ ਕਰਕੇ ਉਹਨੇ ਜ਼ਿਆਦਾ ਮਿਹਨਤ ਨਹੀਂ ਕੀਤੀ। ਉਹਨੇ ਜੋ ਫਲਾਂ ਦੇ ਦਰਖਤਾਂ ਦੇ ਨਾਲੋਂ ਪੱਕ ਕੇ ਫਲ ਭੁੰਜੇ ਡਿੱਗੇ ਸਨ, ਉਹਨਾਂ ਦੇ ਵਿੱਚੋਂ ਕੁਝ ਗਲੇ ਸੜੇ ਫਲ ਸਨ, ਉਹਨੇ ਉਹਨਾਂ ਦੇ ਨਾਲ ਥੈਲਾ ਭਰ ਲਿਆ ਅਤੇ ਉੱਪਰ ਥੋੜੇ ਜਿਹੇ ਤਾਜ਼ੇ ਫਲ ਰਾਜੇ ਨੂੰ ਦਿਖਾਉਣ ਦੇ ਲਈ ਰੱਖ ਲਏ। ਤੇ ਕਹਿੰਦੇ ਤੀਸਰਾ ਮੰਤਰੀ, ਜੋ ਆਪਣੇ ਆਪ ਨੂੰ ਬਹੁਤ ਜ਼ਿਆਦਾ ਚਲਾਕ ਸਮਝਦਾ ਸੀ, ਉਹਨੇ ਪੂਰਾ ਹੀ ਥੈਲਾ ਪੱਥਰਾਂ ਦੇ ਨਾਲ, ਪੱਤਿਆਂ ਦੇ ਨਾਲ ਭਰ ਲਿਆ ਅਤੇ ਮਨ ਦੇ ਵਿੱਚ ਸੋਚਿਆ ਵੀ ਮੈਨੂੰ ਮਿਹਨਤ ਕਰਨ ਦੀ ਕੀ ਲੋੜ ਆ, ਮੈਂ ਤਾਂ ਇੰਨਾ ਚਲਾਕ ਹਾਂ ਕਿ ਦੋਵਾਂ ਮੰਤਰੀਆਂ ਦੇ ਵਿੱਚੋਂ ਕਿਸੇ ਨਾ ਕਿਸੇ ਦੇ ਨਾਲ ਆਪਣਾ ਥੈਲਾ ਵਟਾ ਲਵਾਂਗਾ ਅਤੇ ਇਹਨਾਂ ਦੀ ਕੀਤੀ ਹੋਈ ਮਿਹਨਤ, ਇਹਨਾਂ ਦੇ ਤੋੜੇ ਹੋਏ ਤਾਜ਼ੇ ਫਲਾਂ ਦਾ ਥੈਲਾ ਰਾਜੇ ਨੂੰ ਦਿਖਾ ਦੇਵਾਂਗਾ। ਪਰ ਕਹਿੰਦੇ ਇੰਨਾ ਮੌਕਾ ਹੀ ਨਹੀਂ ਮਿਲਿਆ। ਜਦੋਂ ਉਹ ਤਿੰਨੋਂ ਮੰਤਰੀ ਆਪੋ ਆਪਣੇ ਥੈਲੇ ਲੈ ਕੇ ਬਗੀਚੇ ਦੇ ਵਿੱਚੋਂ ਬਾਹਰ ਨਿਕਲੇ ਤਾਂ ਰਾਜੇ ਦੇ ਸਿਪਾਹੀਆਂ ਨੇ ਉਹਨਾਂ ਨੂੰ ਤੁਰੰਤ ਹੀ ਫੜ ਲਿਆ, ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਅਤੇ ਰਾਜੇ ਦੇ ਸਾਹਮਣੇ ਪੇਸ਼ ਕਰ ਦਿੱਤਾ। ਤਾਂ ਰਾਜੇ ਨੇ ਉਹ ਤਿੰਨਾਂ ਮੰਤਰੀਆਂ ਨੂੰ ਆਪਣਾ ਹੁਕਮ ਸੁਣਾ ਦਿੱਤਾ, ਆਪਣੇ ਸਿਪਾਹੀਆਂ ਨੂੰ ਕਿਹਾ ਕਿ ਇਹਨਾਂ ਤਿੰਨਾਂ ਹੀ ਮੰਤਰੀਆਂ ਨੂੰ ਅਲੱਗ-ਅਲੱਗ ਕੋਠੜੀਆਂ ਦੇ ਵਿੱਚ ਬੰਦ ਕਰ ਦਿਓ, ਭਾਵ ਕਿ ਜੇਲ੍ਹ ਦੇ ਵਿੱਚ ਬੰਦ ਕਰ ਦਿਓ ਅਤੇ ਇਹਨਾਂ ਨੂੰ ਖਾਣ ਪੀਣ ਨੂੰ ਕੁਝ ਨਹੀਂ ਦਿੱਤਾ ਜਾਵੇਗਾ। ਇਹ ਉਹੀ ਖਾਣਗੇ ਜੋ ਫਲ ਇਹਨਾਂ ਨੇ ਬਗੀਚੇ ਦੇ ਵਿੱਚੋਂ ਤੋੜ ਕੇ ਲੈ ਕੇ ਆਉਂਦੇ ਆ। ਇਹਨਾਂ ਨੂੰ ਆਪੋ ਆਪਣੇ ਥੈਲਿਆਂ ਦੇ ਸਮੇਤ ਕਾਲ ਕੋਠੜੀਆਂ 'ਚ ਬੰਦ ਕਰ ਦਿਓ। ਕਹਿੰਦੇ ਹੁਣ ਉਹ ਤਿੰਨਾਂ ਮੰਤਰੀਆਂ ਨੂੰ ਉਹਨਾਂ ਦੇ ਫਲਾਂ ਦੇ ਥੈਲਿਆਂ ਦੇ ਸਮੇਤ ਕੋਠੜੀਆਂ ਦੇ ਵਿੱਚ ਬੰਦ ਕਰ ਦਿੱਤਾ। ਹੁਣ ਤੀਸਰਾ ਮੰਤਰੀ, ਜੋ ਕਿ ਆਪਣੇ ਆਪ ਨੂੰ ਬਹੁਤ ਜ਼ਿਆਦਾ ਚੁਸਤ ਚਲਾਕ ਸਮਝਦਾ ਸੀ, ਜੋ ਸਿਰੇ ਦਾ ਬੇਈਮਾਨ ਸੀ, ਕਹਿੰਦੇ ਉਹਦੇ ਥੈਲੇ ਦੇ ਵਿੱਚ ਪੱਥਰ ਸਨ, ਪੱਤੇ ਸਨ, ਹੁਣ ਉਹ ਕੀ ਖਾਂਦਾ? ਕਹਿੰਦੇ ਇਸ ਕਰਕੇ ਉਹ ਭੁੱਖ ਨੂੰ ਨਾ ਸਹਾਰਦਿਆਂ ਹੋਇਆਂ ਕੁਝ ਹੀ ਦਿਨਾਂ ਦੇ ਵਿੱਚ ਅਕਾਲ ਚਲਾਣਾ ਕਰ ਗਿਆ। ਕਿ ਦੂਸਰੇ ਨੰਬਰ ਵਾਲਾ ਮੰਤਰੀ, ਜੋ ਘੱਟ ਮਿਹਨਤ ਕਰਕੇ ਜ਼ਿਆਦਾ ਸ਼ਾਬਾਸ਼ੀ ਹਾਸਲ ਕਰਨਾ ਚਾਹੁੰਦਾ ਸੀ, ਉਹਦੇ ਇੱਕ ਦੋ ਦਿਨ ਤਾਂ ਸੌਖੇ ਨਿਕਲੇ ਉਹ ਤਾਜ਼ੇ ਫਲਾਂ ਦੇ ਨਾਲ, ਪਰ ਬਾਅਦ ਦੇ ਵਿੱਚ ਉਹਨੂੰ ਮਜਬੂਰੀ ਵਸ ਉਹੀ ਗਲੇ ਸੜੇ ਫਲ ਖਾਣੇ ਪਏ ਜੋ ਉਹਨੇ ਤੋੜ ਕੇ ਲਿਆਂਦੇ ਸਨ। ਇਸ ਕਰਕੇ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਿਆ।
ਤੇ ਕਹਿੰਦੇ ਉਹ ਪਹਿਲਾ ਮੰਤਰੀ ਜਿਹਨੇ ਇਮਾਨਦਾਰੀ ਦੇ ਨਾਲ ਮਿਹਨਤ ਕੀਤੀ ਸੀ, ਜਿਹਨੇ ਤਾਜ਼ੇ ਮਿੱਠੇ ਫਲ ਤੋੜੇ ਸਨ, ਉਹਦਾ ਸਮਾਂ ਬੜਾ ਹੀ ਸੌਖਾ ਲੰਘ ਰਿਹਾ ਸੀ। ਸੋ ਸੰਗਤ ਜੀ, ਬਚਪਨ ਦੇ ਵਿੱਚ ਇਹ ਕਹਾਣੀ ਸੁਣਾ ਕੇ ਬਜ਼ੁਰਗ ਬੱਚਿਆਂ ਨੂੰ ਇਹੀ ਸਮਝਾਉਂਦੇ ਸਨ ਕਿ ਪੁੱਤਰ, ਕੁਦਰਤ ਦਾ ਵੀ ਇਹੋ ਨਿਯਮ ਆ ਕਿ ਜੋ ਫਲ ਅੱਜ ਆਪਾਂ ਇਕੱਠੇ ਕਰ ਰਹੇ ਹਾਂ, ਕੱਲ੍ਹ ਨੂੰ ਸਾਨੂੰ ਇਹੀ ਖਾਣ ਨੂੰ ਮਿਲਦੇ ਆ। ਭਾਵ ਕਿ ਜੋ ਕੰਮ ਅੱਜ ਦੇ ਸਮੇਂ ਦੇ ਵਿੱਚ ਅਸੀਂ ਕਰਦੇ ਹਾਂ, ਇਹੀ ਸਾਡੇ ਕਰਮ ਬਣਦੇ ਆ ਤੇ ਇਹਨਾਂ ਕਰਮਾਂ ਦੇ ਆਧਾਰ ਤੇ ਹੀ ਸਾਨੂੰ ਸਾਡੇ ਆਉਣ ਵਾਲੇ ਜੀਵਨ ਦੇ ਵਿੱਚ ਫਲ ਮਿਲਦਾ ਹੈ। ਇਸ ਲਈ ਜੇ ਆਪਣੇ ਜੀਵਨ ਨੂੰ ਸੋਹਣਾ ਬਣਾਉਣਾ ਹੈ, ਸੁਖਾਲਾ ਬਣਾਉਣਾ ਹੈ, ਆਪਣੇ ਜੀਵਨ ਦੇ ਵਿੱਚ ਜੋ ਸੋਚਿਆ ਹੈ ਉਹ ਪ੍ਰਾਪਤ ਕਰਨਾ ਚਾਹੁੰਦੇ ਹੋ, ਆਪਣੀ ਮਿੱਥੀ ਹੋਈ ਮੰਜ਼ਿਲ ਨੂੰ ਹਾਸਲ ਕਰਨਾ ਚਾਹੁੰਦੇ ਹੋ, ਤਾਂ ਫਿਰ ਅੱਜ ਦੇ ਸਮੇਂ ਦੇ ਵਿੱਚ ਰਹਿ ਕੇ ਰੱਜ ਕੇ ਮਿਹਨਤ ਕਰਨੀ ਪੈਣੀ ਹੈ ਅਤੇ ਉਹ ਵੀ ਇਮਾਨਦਾਰੀ ਦੇ ਨਾਲ। ਕਿਉਂਕਿ ਸੰਗਤ ਜੀ, ਇਮਾਨਦਾਰੀ ਦਾ ਰਸਤਾ, ਮਿਹਨਤ ਦਾ ਰਸਤਾ ਖੁਸ਼ੀਆਂ ਵੱਲ, ਬਰਕਤਾਂ ਵੱਲ, ਕਾਮਯਾਬੀ ਵੱਲ ਜਾਂਦਾ ਹੈ ਅਤੇ ਬੇਈਮਾਨੀ ਦਾ ਰਸਤਾ ਸਾਡੇ ਜੀਵਨ ਨੂੰ ਮੁਸ਼ਕਲਾਂ ਦੇ ਨਾਲ, ਪਰੇਸ਼ਾਨੀਆਂ ਦੇ ਨਾਲ ਭਰ ਦਿੰਦਾ ਹੈ। ਜੇ ਅੱਜ ਅਸੀਂ ਕਿਸੇ ਦੇ ਨਾਲ ਠੱਗੀ ਕਰ ਰਹੇ ਹਾਂ, ਕਿਸੇ ਦੇ ਨਾਲ ਬੇਈਮਾਨੀ ਕਰ ਰਹੇ ਹਾਂ, ਕਿਸੇ ਦਾ ਹੱਕ ਮਾਰ ਰਹੇ ਹਾਂ, ਤਾਂ ਕੱਲ੍ਹ ਨੂੰ ਸਾਨੂੰ ਇਹਦਾ ਭੁਗਤਾਨ ਕਈ ਗੁਣਾ ਵੱਧ ਕੇ ਕਰਨਾ ਪੈਣਾ ਹੈ। ਇਹ ਕੁਦਰਤ ਦਾ ਨਿਯਮ ਆ, ਜੋ ਕੰਮ ਅੱਜ ਅਸੀਂ ਕਰਦੇ ਹਾਂ, ਜੋ ਚੀਜ਼ ਅਸੀਂ ਦੂਜਿਆਂ ਨੂੰ ਦਿੰਦੇ ਹਾਂ, ਉਹ ਸਾਨੂੰ ਕਈ ਗੁਣਾ ਹੋ ਕੇ ਵਾਪਸ ਮਿਲਦੀ ਆ। ਸੋ ਇਸ ਕਰਕੇ ਆਪਣੇ ਜੀਵਨ ਦੇ ਵਿੱਚ ਚੰਗੇ ਕੰਮ ਕਰਨੇ ਆ, ਨੇਕ ਕੰਮ ਕਰਨੇ ਆ, ਰੱਜ ਕੇ ਮਿਹਨਤ ਕਰਨੀ ਆ, ਉਹ ਦੇਖਣਾ ਕਾਮਯਾਬੀ, ਤੰਦਰੁਸਤੀ, ਤਰੱਕੀ ਸਾਡੇ ਕਦਮ ਚੁੰਮੇਗੀ। ਸੋ ਮੁੱਕਦੀ ਗੱਲ ਇਹ ਆ ਕਿ ਜੇ ਆਪਣੇ ਬੱਚਿਆਂ ਨੂੰ ਕਾਮਯਾਬ ਦੇਖਣਾ ਚਾਹੁੰਦੇ ਹੋ, ਆਪਣੇ ਜੀਵਨ ਦੇ ਵਿੱਚ ਖੁਸ਼ ਦੇਖਣਾ ਚਾਹੁੰਦੇ ਹੋ, ਉਹਨਾਂ ਦੇ ਜੀਵਨ ਨੂੰ ਸੋਹਣਾ ਸੁਖਾਲਾ ਬਣਾਉਣਾ ਚਾਹੁੰਦੇ ਹੋ, ਤਾਂ ਆਪਣੇ ਬੱਚਿਆਂ ਨੂੰ ਕਰਮ ਫਲ ਬਾਰੇ ਜ਼ਰੂਰ ਸਮਝਾਇਆ ਕਰੋ ਕਿ ਸਾਨੂੰ ਜੋ ਮਿਲਦਾ ਹੈ ਸਾਡੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲਦਾ ਹੈ, ਸਾਡੀ ਹੀ ਕੀਤੀ ਹੋਈ ਮਿਹਨਤ ਦਾ ਫਲ ਮਿਲਦਾ ਹੈ। ਇਹ ਕਰਮ ਕੀ ਨੇ? ਜੋ ਅੱਜ ਅਸੀਂ ਕੰਮ ਕਰ ਰਹੇ ਹਾਂ, ਇਹਨਾਂ ਨੇ ਹੀ ਸਾਡੇ ਕਰਮ ਬਣਨਾ ਹੈ। ਜਿਵੇਂ ਅੱਜ ਜੋ ਬੱਚਾ ਮਿਹਨਤ ਕਰ ਰਿਹਾ ਹੈ, ਇਮਾਨਦਾਰੀ ਦੇ ਰਸਤੇ ਤੇ ਚੱਲਦਾ ਹੈ, ਉਹਨੂੰ ਕਾਮਯਾਬੀ ਜ਼ਰੂਰ ਮਿਲੇਗੀ। ਪਰ ਜੇ ਅੱਜ ਅਸੀਂ ਬਹੁਤੇ ਆਰਾਮ ਦੇ ਵਿੱਚ ਰਹਿਣ ਦੀ ਆਦਤ ਪਾ ਲਈ ਜਾਂ ਬੇਈਮਾਨੀ ਦਾ ਰਸਤਾ ਚੁਣ ਲਿਆ, ਗਲਤ ਰਸਤਾ ਚੁਣ ਲਿਆ, ਤਾਂ ਫਿਰ ਸਾਡੇ ਜੀਵਨ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ ਦਿਨੋਂ ਦਿਨ ਵੱਧਦੀਆਂ ਜਾਣਗੀਆਂ। ਸੋ ਇਹ ਗੱਲਾਂ ਆਪਣੇ ਬੱਚਿਆਂ ਨੂੰ ਆਪਾਂ ਖੁਦ ਸਮਝਾਉਣੀਆਂ ਕਿ ਆਪਣੇ ਜੀਵਨ ਦੇ ਵਿੱਚ ਨੇਕ ਕੰਮ ਕਰੋ ਤਾਂ ਜੋ ਤੁਹਾਡੇ ਚੰਗੇ ਕਰਮ ਬਣਨ। ਅਤੇ ਇਹ ਨੇਕ ਕੰਮ ਜਾਂ ਮਾੜੇ ਕੰਮ ਕਰਨ ਦੀ ਸੋਚ ਸਾਡੇ ਮਨ ਅੰਦਰ ਕਿੱਥੋਂ ਆਉਂਦੀ ਆ? ਇਹ ਆਉਂਦੀ ਆ ਸਾਡੀ ਸੰਗਤ ਚੋਂ। ਜਿੱਦਾਂ ਦੀ ਸਾਡੀ ਸੰਗਤ ਹੋਵੇ, ਉਦਾਂ ਦੀ ਹੀ ਰੰਗਤ ਸਾਡੇ ਤੇ ਚੱਲ ਜਾਂਦੀ ਆ। ਇਸ ਕਰਕੇ ਆਪਣੇ ਬੱਚਿਆਂ ਦੀ ਸੰਗਤ ਦੇਖੋ ਕਿ ਸਾਡਾ ਬੱਚਾ ਕਿੰਨਾ ਲੋਕਾਂ ਦੇ ਨਾਲ ਉੱਠਦਾ ਬਹਿੰਦਾ ਹੈ, ਕਿਹੜੀਆਂ ਚੀਜ਼ਾਂ ਇਹ ਪੜ੍ਹਦਾ ਹੈ, ਸੁਣਦਾ ਹੈ ਜਾਂ ਦੇਖਦਾ ਹੈ, ਕਿਉਂਕਿ ਜਿੱਦਾਂ ਦੀ ਉਹਦੀ ਸੰਗਤ ਹੋਵੇਗੀ, ਉਦਾਂ ਦੇ ਵਿਚਾਰ ਉਹਦੇ ਮਨ ਅੰਦਰ ਚੱਲਣੇ ਆ। ਤੇ ਜਿੱਦਾਂ ਦੇ ਵਿਚਾਰ ਸਾਡੇ ਮਨ ਅੰਦਰ ਚੱਲਦੇ ਆ ਨਾ, ਇੱਕ ਨਾ ਇੱਕ ਦਿਨ ਉਹ ਕੰਮ ਅਸੀਂ ਕਰਨਾ ਸ਼ੁਰੂ ਕਰ ਹੀ ਦਿੰਦੇ ਹਾਂ। ਸੋ ਇਸ ਕਰਕੇ ਆਪਣੇ ਬੱਚਿਆਂ ਦੀ ਸੰਗਤ ਵੱਲ ਧਿਆਨ ਜ਼ਰੂਰ ਦਿਓ। ਅਤੇ ਜੇ ਆਪਾਂ ਦੇਖੀਏ ਤਾਂ ਆਪਣੇ ਬੱਚਿਆਂ ਦੀ ਪਹਿਲੀ ਸੰਗਤ ਅਸੀਂ ਖੁਦ ਹੀ ਆ। ਸਾਡੇ ਬੱਚੇ ਸਾਡਾ ਪਰਛਾਵਾਂ ਏ, ਸਾਨੂੰ ਦੇਖ ਦੇਖ ਕੇ ਸਿੱਖਦੇ ਆ। ਜੇ ਸਾਡੇ ਬੱਚਿਆਂ ਨੂੰ ਆਪਣੇ ਘਰ ਤੋਂ ਹੀ ਚੰਗੇ ਗੁਣ, ਚੰਗੀ ਸਿੱਖਿਆ ਮਿਲਣੀ ਸ਼ੁਰੂ ਹੋ ਜਾਵੇ ਤਾਂ ਉਹ ਕਦੇ ਵੀ ਮਾੜੇ ਪਾਸੇ ਨਹੀਂ ਤੁਰਨਗੇ। ਇਸ ਕਰਕੇ ਪਹਿਲਾਂ ਆਪਾਂ ਆਪਣੇ ਘਰ ਅੰਦਰ, ਆਪਣੇ ਆਪ ਅੰਦਰ ਬਦਲਾਵ ਕਰੀਏ। ਜੋ ਆਦਤਾਂ, ਜੋ ਗੁਣ ਸਾਡੇ ਵਿੱਚ ਆ, ਸਾਡੇ ਬੱਚੇ ਉਹਨਾਂ ਨੂੰ ਜ਼ਰੂਰ ਸਿੱਖਣਗੇ। ਰੋਜ਼ ਸਵੇਰੇ ਜਲਦੀ ਉੱਠੋ, ਉੱਠ ਕੇ ਇਸ਼ਨਾਨ ਕਰੋ, ਗੁਰਬਾਣੀ ਦਾ ਪਾਠ ਕਰੋ ਅਤੇ ਗੁਰੂ ਦੇ ਗਿਆਨ ਦੇ ਅਨੁਸਾਰ ਆਪਣਾ ਜੀਵਨ ਜਿਉਣਾ ਸ਼ੁਰੂ ਕਰ ਦਿਓ। ਕਿਉਂਕਿ ਸੰਗਤ ਜੀ, ਜੋ ਮਨੁੱਖ ਗੁਰੂ ਦੇ ਗਿਆਨ ਦੇ ਅਨੁਸਾਰ ਚੱਲਦੇ ਆ ਨਾ, ਉਹਨਾਂ ਕੋਲੋਂ ਕਦੇ ਵੀ ਗਲਤ ਕੰਮ ਨਹੀਂ ਹੋ ਸਕਦਾ। ਉਹਨਾਂ ਦਾ ਜੀਵਨ ਸੱਚਾ ਸੁੱਚਾ ਪਵਿੱਤਰ ਹੁੰਦਾ ਹੈ। ਸੋ ਆਪਣੇ ਗੁਰੂ ਦਾ ਗਿਆਨ ਹਾਸਲ ਕਰਨਾ ਹੈ ਅਤੇ ਗੁਰੂ ਦੇ ਗਿਆਨ ਦੇ ਅਨੁਸਾਰ ਚੱਲਣਾ ਹੈ। ਆਪਣੇ ਸਰੀਰ ਵੱਲ ਧਿਆਨ ਦਿਓ, ਸਵੇਰੇ ਸਵੇਰ ਸੈਰ ਕਰੋ, ਕਸਰਤ ਕਰੋ ਤਾਂ ਜੋ ਸਾਡਾ ਸਰੀਰ ਚੁਸਤੀ ਫੁਰਤੀ ਦੇ ਵਿੱਚ ਰਵੇ ਅਤੇ ਆਪਣੇ ਕੰਮ ਆਪਣੇ ਹੱਥੀਂ ਕਰਨ ਦੀ ਆਦਤ ਪਾਓ। ਜਿੰਨਾ ਹੀ ਸਾਡਾ ਸਰੀਰ ਮਿਹਨਤ ਕਰਦਾ ਹੈ, ਉਨਾ ਹੀ ਇਹ ਤੰਦਰੁਸਤ ਨਰੋਆ ਰਹਿੰਦਾ ਹੈ। ਫਿਰ ਜਿਵੇਂ ਦਿਨ ਦੇ ਵਿੱਚ ਸਮਾਂ ਮਿਲਦਾ ਹੈ ਤਾਂ ਕੋਈ ਚੰਗੀਆਂ ਕਿਤਾਬਾਂ ਪੜ੍ਹਨ ਦੀ ਆਦਤ ਪਾਓ, ਆਪਣੇ ਗੁਰੂਆਂ ਦੇ ਜੀਵਨ ਬਾਰੇ ਪੜ੍ਹੋ, ਸੂਰਵੀਰਾਂ ਦੇ ਜੀਵਨ ਬਾਰੇ ਪੜ੍ਹੋ। ਜਦੋਂ ਆਪਾਂ ਇਹ ਕੰਮ ਕਰਾਂਗੇ ਤਾਂ ਸਾਡੇ ਬੱਚਿਆਂ ਨੂੰ ਸਾਨੂੰ ਕੁਝ ਵੀ ਸਮਝਾਉਣ ਦੀ ਲੋੜ ਨਹੀਂ ਪੈਣੀ, ਸਾਡੇ ਬੱਚੇ ਸਾਨੂੰ ਦੇਖ ਦੇਖ ਕੇ ਹੀ ਸਿੱਖਦੇ ਆ। ਸੋ ਇਹ ਗੁਣ, ਇਹ ਆਦਤਾਂ ਪਹਿਲਾਂ ਆਪਾਂ ਆਪਣੇ ਆਪ ਦੇ ਵਿੱਚ ਲੈ ਕੇ ਆਈਏ ਅਤੇ ਆਪਣੇ ਬੱਚਿਆਂ ਨੂੰ ਵੀ ਇਹਨਾਂ ਨਿਯਮਾਂ ਬਾਰੇ, ਇਹਨਾਂ ਆਦਤਾਂ ਬਾਰੇ ਸਮਝਾਈਏ। ਜੇ ਇਹ ਆਦਤਾਂ ਸਾਡੇ ਬੱਚਿਆਂ ਦੇ ਵਿੱਚ ਆ ਗਈਆਂ ਤਾਂ ਸਾਡੇ ਬੱਚਿਆਂ ਦਾ ਜੀਵਨ ਸੋਹਣਾ ਅਤੇ ਸੁਖਾਲਾ ਬਣ ਜਾਵੇਗਾ। ਇਸ ਕਰਕੇ ਬੱਚਿਆਂ ਨੂੰ ਰੋਜ਼ ਸਵੇਰੇ ਜਲਦੀ ਉੱਠਣ ਦੀ ਆਦਤ ਪਾਓ, ਹਰ ਰੋਜ਼ ਇਸ਼ਨਾਨ ਕਰਨ ਦੀ ਆਦਤ ਪਾਓ, ਸਵੇਰ ਦੀ ਸੈਰ, ਕਸਰਤ ਅਤੇ ਗੁਰਬਾਣੀ ਦਾ ਪਾਠ। ਕਿਉਂਕਿ ਸੰਗਤ ਜੀ, ਕਾਮਯਾਬ ਹੋਣ ਦੇ ਲਈ ਜਿੱਥੇ ਮਿਹਨਤ ਜ਼ਰੂਰੀ ਆ, ਉੱਥੇ ਨਾਲ ਨਾਲ ਗੁਰੂ ਦਾ ਗਿਆਨ ਅਤੇ ਗੁਰੂ ਦਾ ਧਿਆਨ ਵੀ ਬਹੁਤ ਜ਼ਰੂਰੀ ਹੈ। ਸੋ ਇਹਨਾਂ ਗੱਲਾਂ ਦਾ ਧਿਆਨ ਆਪਾਂ ਖੁਦ ਰੱਖਣਾ ਹੈ। ਇਹ ਗੱਲਾਂ ਬਾਹਰੋਂ ਆ ਕੇ ਕਿਸੇ ਨੇ ਸਾਡੇ ਬੱਚਿਆਂ ਨੂੰ ਨਹੀਂ ਸਿਖਾਉਣੀਆਂ, ਇਹ ਗੱਲਾਂ ਸਾਨੂੰ ਸਮਝਾਉਣੀਆਂ ਪੈਣੀਆਂ ਨੇ। ਤਾਂ ਬਚਪਨ ਤੋਂ ਹੀ ਆਪਣੇ ਬੱਚਿਆਂ ਵੱਲ ਪੂਰਾ ਧਿਆਨ ਦੇਵੋ।
ਉਹ ਕੀ ਕਰਦਾ ਹੈ, ਕਿਹੜਾ ਕੰਮ ਕਿਸ ਤਰੀਕੇ ਦੇ ਨਾਲ ਕਰਦਾ ਹੈ, ਉਹਦੇ ਵੱਲ ਪੂਰਾ ਧਿਆਨ ਰੱਖੋ ਅਤੇ ਜੇਕਰ ਉਹ ਕੰਮ ਨੂੰ ਗਲਤ ਤਰੀਕੇ ਦੇ ਨਾਲ ਕਰ ਰਿਹਾ ਤਾਂ ਉਹਨੂੰ ਸਹੀ ਕਿਵੇਂ ਕਰਨਾ ਹੈ ਇਹ ਸਮਝਾਓ। ਆਪਣੇ ਬੱਚੇ ਨੂੰ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੋੜ ਦਿਓ, ਤੁਹਾਡਾ ਬੱਚਾ ਕਦੇ ਵੀ ਗਲਤ ਰਸਤੇ ਤੇ ਨਹੀਂ ਜਾਵੇਗਾ। ਤੇ ਜੋ ਭੈਣਾਂ ਕਹਿ ਦਿੰਦੀਆਂ ਨੇ ਕਿ ਅਸੀਂ ਆਪਣੇ ਬੱਚਿਆਂ ਦੀ ਕਾਮਯਾਬੀ ਦੇ ਲਈ ਕਿਹੜਾ ਪਾਠ ਕਰੀਏ, ਤਾਂ ਭੈਣੋ ਪਾਠ ਤੁਸੀਂ ਜਿਹੜਾ ਮਰਜ਼ੀ ਕਰ ਲਓ, ਬਸ ਇੱਕ ਅਰਦਾਸ ਹਰ ਰੋਜ਼ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਕਰਿਆ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਬੱਚੇ ਨੂੰ ਚੰਗੀ ਮੱਤ ਬੁੱਧ ਬਖਸ਼ੋ, ਇਹਨੂੰ ਗੁਰਸਿੱਖੀ ਜੀਵਨ ਬਖਸ਼ੋ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਅਤੇ ਸ਼ੇਅਰ ਕਰ ਦੇਣਾ, ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤੁਸੀਂ ਉਸ ਕਰ ਦੇਣਾ ਅਤੇ ਨਾਲ ਹੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਕਿਹੜੀ ਗੱਲ।